ਪੱਚੀ ਸੌ ਤੋਂ ਲੈ ਕੇ ਸਾਡੇ ਕੋਲ ਸਾਢੇ ਬਾਈ ਹਜ਼ਾਰ ਤੱਕ ਸਾਰੇ ਮਾਡਲ ਹੈਗੇ ਆ, ਕਾਰਾਂ, ਜੀਪਾਂ, ਬਾਈਕ, ਸਕੂਟਰ, ਮੋਟਰਸਾਈਕਲ ਸਾਰੀ ਆਈ।
ਇਹ ਕਿੰਨੇ ਸਾਲ?
ਢਾਈ ਸਾਲ ਤੋਂ ਬੱਚਾ ਸਟਾਰਟ ਹੋ ਕੇ ਪੰਜ ਸਾਲ ਤੱਕ ਬੱਚੇ ਵਾਸਤੇ ਹੈਗਾ। ਸਿਰਫ ਢਾਈ ਸੌ ਰੁਪਏ ਲੈ ਕੇ ਆ ਕੇ ਗੱਡੀ ਲੈ ਜਾਓ। ਔਰ ਇਹਦੇ ਵਾਸਤੇ ਜਿਵੇਂ ਕਿਸ਼ਤਾਂ ਲਈ ਆਪਾਂ ਕਹਿੰਦੇ ਆ, ਬਾਕੀ ਦੁਕਾਨਦਾਰ ਮੰਗਦੇ ਚੈੱਕ ਲਿਆਓ ਜੀ, ਕੋਈ ਚੈੱਕ ਦੀ ਰਿਕੁਆਇਰਮੈਂਟ ਨਹੀਂ, ਕੁਛ ਨਹੀਂ। ਸਿਰਫ ਇੱਕ ਤੁਹਾਡੇ ਕੋਲੇ ਆਧਾਰ ਕਾਰਡ ਹੋਣਾ ਚਾਹੀਦਾ ਤੇ ਤੁਹਾਡਾ ਫੋਨ ਮੋਬਾਈਲ ਹੋਣਾ ਚਾਹੀਦਾ ਬਸ।
ਸੋ ਤੇਰਾਂ ਜਨਵਰੀ ਨੂੰ ਜਿੱਥੇ ਕਿ ਦੇਸ਼ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਇਸ ਸਮੇਂ ਸਾਹਨੇਵਾਲ ਪਹੁੰਚੇ ਹਾਂ, ਜਿੱਥੇ ਕਿ ਰਾਜੂ ਦੀ ਹੱਟੀ ਵੱਲੋਂ ਬੱਚਿਆਂ ਦੇ ਲਈ ਜਿਹੜੇ ਖਿਡੌਣਿਆਂ ਦੇ ਉੱਤੇ ਖਾਸ ਆਫਰਾਂ ਲਾਈਆਂ ਗਈਆਂ ਨੇ।
ਰਾਜੂ ਜਨਰਲ ਸਟੋਰ ਸਾਹਨੇਵਾਲ ਤੋਂ ਮੈਂ ਰੂਪ ਕਿਰਨ, ਸਾਰੇ ਇਲਾਕਾ ਨਿਵਾਸੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਹੁਣ ਅਸੀਂ ਇਸ ਵਾਰ ਲੋਹੜੀ ਤੇ ਆਫਰ ਲੈ ਕੇ ਆਏ ਹਾਂ, ਜਿਵੇਂ ਬੱਚਿਆਂ ਦੀ ਇਲੈਕਟ੍ਰੋਨਿਕ ਕਾਰ, ਸਕੂਟਰ, ਬਾਈਕਸ, ਜੀਪਾਂ ਵਗੈਰਾ ਉਹ ਤੁਸੀਂ ਲੈ ਸਕਦੇ ਹੋ ਬਾਜ਼ਾਰ ਨਾਲੋਂ ਘੱਟ ਰੇਟ ਤੇ। ਤੇ ਇੱਕ ਸਾਰਿਆਂ ਨਾਲੋਂ ਵੱਡਾ ਅਸੀਂ ਆਫਰ ਉੱਤੇ ਲੈ ਕੇ ਆਏ ਹਾਂ, ਜਿਹੜੀ ਕਿ ਆਸਾਨ ਕਿਸ਼ਤਾਂ ਬਣ ਜਾਣਗੀਆਂ। ਕੋਈ ਵੀ ਬਾਈਕ ਲਓ, ਸਕੂਟਰ ਲਓ, ਸਿਰਫ ਢਾਈ ਸੌ ਰੁਪਏ ਦੇ ਕੇ ਤੁਸੀਂ ਆਪਣਾ ਕਾਰ, ਬਾਈਕ, ਸਕੂਟਰ ਜੋ ਵੀ ਬੱਚੇ ਦਾ ਲੈ ਕੇ ਜਾਣਾ ਲੈ ਕੇ ਜਾ ਸਕਦੇ ਹੋ। ਬਾਕੀ ਤੁਸੀਂ ਪੈਸੇ ਦੇਣੇ ਆ ਸਿਰਫ ਆਸਾਨ ਕਿਸ਼ਤਾਂ ਤੇ। ਸਿਰਫ ਇਹ ਵੱਡੇ ਸਾਈਕਲ ਸੁਈਕਲਸ ਤੇ ਵੀ ਨਹੀਂ, ਇਹ ਸਾਨੂੰ ਇਸ ਵਾਰ ਅਸੀਂ ਤੁਹਾਨੂੰ ਆਫਰ ਦੇਵਾਂਗੇ ਛੋਟੇ ਟਵਾਇਸ ਤੇ ਵੀ। ਕੋਈ ਤੁਸੀਂ ਛੋਟਾ ਟਵਾਏ ਲੈਂਦੇ ਹੋ ਪੰਜ ਸੌ ਸੱਤ ਸੌ ਵਾਲਾ ਕੋਈ ਵੀ ਲੈਂਦੇ ਹੋ ਤੁਸੀਂ, ਮਿਕਸ ਕਰਕੇ ਕੋਈ ਵੀ ਦੁਕਾਨ 'ਚੋਂ ਆਈਟਮ ਲੈਂਦੇ ਹੋ ਪੰਜ ਹਜ਼ਾਰ ਤੱਕ, ਉਹਦੀ ਤੋਂ ਫ੍ਰੀ ਆਫ ਕੋਸਟ ਤੁਹਾਨੂੰ ਅਸੀਂ ਇੰਸਟਾਲਮੈਂਟਸ ਕਰਕੇ ਦੇਵਾਂਗੇ। ਔਰ ਸਿਰਫ ਢਾਈ ਸੌ ਰੁਪਏ ਦੇ ਕੇ ਤੁਸੀਂ ਕੋਈ ਵੀ ਸਮਾਨ ਲੈ ਕੇ ਜਾ ਸਕਦੇ ਹੋ ਸਾਡੀ ਦੁਕਾਨ।
ਕਿੰਨੀ ਰੇਂਜ ਤੋਂ ਸ਼ੁਰੂ ਹੋ ਗਏ ਆ ਜਿਹੜੇ ਮੋਟਰਸਾਈਕਲ ਬੱਚਿਆਂ ਦੇ, ਇਹਦੇ ਬਾਰੇ ਦੱਸ।
ਜਿਵੇਂ ਇਹ ਬਾਈਕਸ ਵਗੈਰਾ ਸਾਡੇ ਕੋਲ ਜਿਹੜੇ ਨੇ, ਇਹ ਸਾਡੇ ਕੋਲ ਸ਼ੁਰੂ ਹੋ ਜਾਂਦੇ ਆ ਸਿਰਫ ਤੋਂ ਸਿਰਫ ਪੱਚੀ ਸੌ ਤਿੰਨ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ।
ਨੇੜੇ ਚਲੇ ਜਾਓ, ਨੇੜੇ ਚਲੇ ਜਾਓ, ਹੱਥ ਲਾ ਕੇ ਦੱਸ।
ਇੱਦਾਂ ਦੇ ਮਾਡਲ ਸਾਡੇ ਕੋਲ ਅਲੱਗ-ਅਲੱਗ ਮਾਡਲਸ ਮਿਲ ਜਾਣਗੇ, ਇੱਦਾਂ ਦੇ ਅਲੱਗ-ਅਲੱਗ ਮਾਡਲਸ ਮਿਲ ਜਾਣਗੇ ਜੋ ਕਿ ਤੁਹਾਨੂੰ ਪੱਚੀ ਸੌ ਤੋਂ ਤਿੰਨ ਹਜ਼ਾਰ ਦੇ ਵਿੱਚ ਵਿੱਚ ਰੇਂਜ 'ਚ ਸ਼ੁਰੂ ਹੋ ਜਾਣਗੇ। ਪੱਚੀ ਸੌ ਤੋਂ ਲੈ ਕੇ ਸਾਡੇ ਕੋਲ ਸਾਢੇ ਬਾਈ ਹਜ਼ਾਰ ਤੱਕ ਸਾਰੇ ਮਾਡਲ ਹੈਗੇ ਆ, ਕਾਰਾਂ, ਜੀਪਾਂ, ਬਾਈਕ, ਸਕੂਟਰ, ਮੋਟਰਸਾਈਕਲ ਸਾਰੀ ਆਈ।
ਇਹ ਕਿੰਨੇ ਸਾਲ ਦੇ ਬੱਚੇ ਲਈ ਆ ਜੀ ਇਹ?
ਇਹ ਜਿਹੜਾ ਹੈਗਾ ਢਾਈ ਸਾਲ ਤੋਂ ਬੱਚਾ ਸਟਾਰਟ ਹੋ ਕੇ ਪੰਜ ਸਾਲ ਤੱਕ ਬੱਚੇ ਵਾਸਤੇ ਹੈਗਾ।
ਕੀ ਕੋਸਟ ਪੈਂਦੀ ਹੈ ਜੀ ਇਹਦੀ ਕੋਈ?
ਇਹ ਵਾਲਾ ਜਿਹੜੀ ਇਹ ਵਾਲਾ ਬਾਈਕ ਹੈ ਜਿਹੜਾ, ਇਹ ਬੱਤੀ ਸੌ ਤੋਂ ਸਟਾਰਟ ਹੋ ਕੇ ਇਹੀ ਮਾਡਲ 'ਚ ਪੰਤਾਲੀ ਸੌ ਤੱਕ ਵੀ ਹੈਗਾ। ਦੇਖੋ,
ਤੇ ਮਤਲਬ ਢਾਈ ਸੌ ਰੁਪਈਆ ਲੈ ਕੇ ਆਓ ਤੇ ਗੱਡੀ ਲੈ।
ਸਿਰਫ ਢਾਈ ਸੌ ਰੁਪਏ ਲੈ ਕੇ ਆ ਕੇ ਗੱਡੀ ਲੈ ਜਾਓ। ਔਰ ਇਹਦੇ ਵਾਸਤੇ ਜਿਵੇਂ ਕਿਸ਼ਤਾਂ ਲਈ ਆਪਾਂ ਕਹਿੰਦੇ ਆ, ਬਾਕੀ ਦੁਕਾਨਦਾਰ ਮੰਗਦੇ ਚੈੱਕ ਲਿਆਓ ਜੀ, ਕੋਈ ਚੈੱਕ ਦੀ ਰਿਕੁਆਇਰਮੈਂਟ ਨਹੀਂ, ਕੁਛ ਨਹੀਂ। ਸਿਰਫ ਇੱਕ ਤੁਹਾਡੇ ਕੋਲੇ ਆਧਾਰ ਕਾਰਡ ਹੋਣਾ ਚਾਹੀਦਾ ਤੇ ਤੁਹਾਡਾ ਫੋਨ ਮੋਬਾਈਲ ਹੋਣਾ ਚਾਹੀਦਾ ਬਸ। ਹੋਰ ਇਲਾਵਾ ਉਸ ਤੋਂ ਇਲਾਵਾ ਸਾਨੂੰ ਕੁਛ ਨਹੀਂ ਚਾਹੀਦਾ ਤੁਹਾਡੇ ਕੋਲ।
ਜਿਵੇਂ ਕਿ ਫੋਰ ਵੀਲਰ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਡੀਆਂ ਤੁਹਾਡੇ ਕੋਲ ਹੈਗੀਆਂ ਨੇ?
ਫੋਰ ਵੀਲਰ ਵਿੱਚ ਸਾਡੇ ਕੋਲ ਵੱਡੀਆਂ ਜੀਪਸ, ਕਾਰਸ ਵਗੈਰਾ ਸਾਰੀਆਂ ਅਵੇਲੇਬਲ ਨੇ, ਜਿੱਦਾਂ ਦੀ ਕਹੋਗੇ ਨਾਲ ਦੀ ਨਾਲ ਦੋ ਘੰਟੇ ਦੇ ਵਿੱਚ ਵਿੱਚ ਫਿਟਿੰਗ ਹੋ ਜਾਏਗੀ ਸਾਰੀ ਚੀਜ਼ਾਂ ਦੀ। ਔਰ ਫਰੈਸ਼ ਲੋਟ ਮਿਲੇਗਾ, ਬੈਟਰੀਜ਼ ਵਗੈਰਾ ਸਾਰੀਆਂ ਨਵੀਆਂ ਤੁਹਾਡੇ ਸਾਹਮਣੇ ਖੋਲ੍ਹ ਕੇ ਆਪਰੇਟ ਕਰਾਂਗੇ ਉਹਨਾਂ ਨੂੰ। ਇਹ ਲੋਹੜੀ ਦਾ ਤਿਉਹਾਰ ਖਾਸ ਕਰ ਨਵੇਂ ਬੱਚਿਆਂ ਲਈ, ਛੋਟੇ ਬੱਚਿਆਂ ਲਈ ਬਹੁਤ ਵਧੀਆ ਤਿਉਹਾਰ ਹੁੰਦਾ। ਇਹਨੂੰ ਸਾਰੇ ਖੁਸ਼ੀ ਨਾਲ ਤਿਉਹਾਰ ਮਨਾਉਣ ਔਰ ਲੱਖ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ ਲੋਹੜੀ ਦੀਆਂ।